ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਕਿੰਨੇ ਦਿਨ ਤੇ ਨਿਸਾਰਾ ਕਰੇ ਤੇ ਆਪਾਂ ਨੂੰ ਜਿਹੜਾ ਚੰਗਾ ਝਾੜ ਦੇਖਣ ਨੂੰ ਮਿਲਦਾ? ਸੋ ਇਹ ਕਿਸਾਨ ਵੀਰਾਂ ਦਾ ਸਵਾਲ ਸੀ। ਉਹਦੇ ਨਾਲ ਜਿਹੜਾ ਅਗੇਤਾ ਤੇ ਪਛੇਤਾ ਨਿਸਾਰਾ, ਉਹਦਾ ਝਾੜ ਤੇ ਕਿੰਨਾ ਜ਼ਿਆਦਾ ਫਰਕ ਪੈਂਦਾ, ਉਹ ਤੁਹਾਨੂੰ ਆਪਾਂ ਵੀਡੀਓ 'ਚ ਲਾਈਵ ਵੀ ਦਿਖਾਉਣੇ ਆ ਵੀ ਕਿੰਨਾ ਚੀਜ਼ ਚੀਜ਼ ਦਾ ਉਸ ਚੀਜ਼ ਦਾ ਫਰਕ ਪੈ ਜਾਂਦਾ ਹੈ। ਕਿੱਥੇ ਵੀਹ ਕੁਆਂਟਲ ਝਾੜ ਆਉਂਦਾ ਤੇ ਕਿੱਥੇ ਛੱਬੀ ਸਤਾਈ ਕੁਆਂਟਲ ਤੱਕ ਝਾੜ ਪਹੁੰਚ ਜਾਂਦਾ, ਉਹਦਾ ਫਰਕ ਤੁਹਾਨੂੰ ਅੱਜ ਦਿਖਾਉਣੇ ਆ। ਸੋ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖਦੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਕਿਸਾਨ ਭਰਾਵੋ, ਜਿੱਥੋਂ ਤੱਕ ਗੱਲ ਆ ਜਾਂਦੀ ਨਿਸਾਰੇ ਦੀ, ਤਾਂ ਨਿਸਾਰਾ ਕਿਸਾਨ ਭਰਾਵੋ, ਨਿਸਾਰੇ ਤੋਂ ਪਹਿਲਾਂ ਜਿਹੜੀਆਂ ਆਪਾਂ ਦੋ ਤਿੰਨ ਗੱਲਾਂ ਦਾ ਖਾਸ ਧਿਆਨ ਰੱਖਣਾ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹੁਣ ਪਹਿਲਾਂ ਤੁਸੀਂ ਦੇਖੋ ਵੀ ਆ ਜਿਹੜਾ ਕਣਕ ਦੇ ਵਿੱਚ ਝੰਡਾ ਪੱਤਾ, ਹਾਲਾਂਕਿ ਕੈਮਰੇ ਦੇ ਵਿੱਚ ਓਨਾ ਆਪਾਂ ਨੂੰ ਚੌੜਾ ਤੇ ਲੰਬਾ ਪੱਤਾ ਨਹੀਂ ਦਿਖ ਰਿਹਾ ਹੋਵੇਗਾ, ਪਰ ਇਹਦੇ ਵਿੱਚ ਜੇਕਰ ਆਪਾਂ ਝੰਡੇ ਪੱਤੇ ਦੀ ਗੱਲ ਕਰੀਏ ਤਾਂ ਕਿੰਨੀ ਇਹਦੀ ਚੌੜਾਈ ਲੰਬਾਈ ਆ, ਇਹਦੇ ਵਿੱਚ ਹਰਾਪਨ ਕਿੰਨਾ ਜ਼ਿਆਦਾ ਹੈ, ਯਾਨੀ ਕਿ ਕਲੋਰੋਫਿਲ ਦੀ ਮਾਤਰਾ ਬਹੁਤ ਜ਼ਿਆਦਾ ਹੈ, ਯਾਨੀ ਕਿ ਇਹਦੇ ਵਿੱਚ ਹੁਣ ਇਸ ਟਾਈਮ 'ਤੇ ਕਿਸੇ ਵੀ ਤੱਤ ਦੀ ਘਾਟ ਨਹੀਂ ਨਜ਼ਰ ਆ ਰਹੀ। ਹੁਣ ਕਹਿਣ ਦਾ ਮਤਲਬ ਕਿ ਜਦੋਂ ਝੰਡਾ ਪੱਤਾ ਬਾਹਰ ਆ ਜਾਂਦਾ ਜਾਂ ਫਿਰ ਆਪਣੀ ਕਣਕ ਦੇ ਵਿੱਚ ਕੋਈ ਕੋਈ ਛਿੱਟਾ ਬਾਹਰ ਨਜ਼ਰ ਆਉਂਦਾ, ਉਸ ਸਮੇਂ 'ਤੇ ਆਪਾਂ ਨੂੰ ਆਪਣੀ ਕਣਕ 'ਚ ਦੇਖਣਾ ਚਾਹੀਦਾ ਬਈ ਕਿਸੇ ਤੱਤ ਦੀ ਘਾਟ ਤਾਂ ਨਹੀਂ ਆ ਰਹੀ। ਜੇਕਰ ਕਿਸੇ ਵੀ ਤੱਤ ਦੀ ਘਾਟ ਹੈ ਤਾਂ ਉਹਦੀ ਇਕੱਲੇ ਦੀ ਤੁਸੀਂ ਸਪਰੇਅ ਉੱਥੇ ਕਰ ਸਕਦੇ ਜੀ। ਖਾਸ ਕਰਕੇ ਇੱਥੇ ਵੈਸੇ ਤਾਂ ਕਿਸੇ ਤੱਤ ਦੀ ਵੀ ਘਾਟ ਆ ਸਕਦੀ ਆ, ਪਰ ਜ਼ਿਆਦਾਤਰ ਝੰਡੇ ਪੱਤੇ ਦੇ ਜਾਂ ਨਿਸਾਰੇ ਸਮੇਂ ਜਿਹੜੇ ਮੇਨ ਤੱਤਾਂ ਦੀ ਘਾਟ ਦੀ ਗੱਲ ਕਰੀਏ, ਇੱਥੇ ਆਪਾਂ ਨੂੰ ਨਾਈਟ੍ਰੋਜਨ ਦੀ ਘਾਟ ਅਤੇ ਜਾਂ ਫਿਰ ਆਪਾਂ ਇੱਥੇ ਮੈਗਨੀਜ਼ ਦੀ ਘਾਟ ਦੇਖਣ ਨੂੰ ਮਿਲ ਸਕਦੀ ਆ। ਤਾਂ ਇੱਥੇ ਜੇਕਰ ਤੁਹਾਨੂੰ ਇਹਨਾਂ ਦੋਨਾਂ 'ਚ ਕਿਸੇ ਤੱਤ ਦੀ ਘਾਟ ਨਜ਼ਰ ਆਉਂਦੀ ਤਾਂ ਆਪਾਂ ਦੋਨਾਂ ਦੀ ਮਿਕਸ ਕਰਕੇ ਵੀ ਸਪਰੇਅ ਕਰ ਸਕਦੇ ਹਾਂ। ਜੇਕਰ ਇਕੱਲੇ ਇਕੱਲੇ ਦੀ ਕਰਨੀ ਤਾਂ ਆਪਾਂ ਇਕੱਲੇ ਦੀ ਸਪਰੇਅ ਕਰ ਸਕਦੇ ਹਾਂ, ਤਾਂ ਕਿ ਜਿਹੜਾ ਸਿੱਟਾ ਜਿਹੜਾ ਹੁਣ ਆਪਣਾ ਆਉਣ ਵਾਲੇ ਦਿਨਾਂ 'ਚ ਨਿਕਲਣਾ ਉਹ ਚੰਗਾ ਤੰਦਰੁਸਤ ਨਿਕਲੇ, ਉਹਦੇ ਵਿੱਚ ਕੁੰਡੀਆਂ ਦੀ ਗਿਣਤੀ ਵਧੇ, ਉਹ ਆਪਣਾ ਜਿਹੜਾ ਬਾਹਰ ਆਉਣ ਲੱਗਾ ਜਲਦੀ ਆਸਾਨੀ ਨਾਲ ਬਾਹਰ ਆਵੇ। ਕਿਉਂਕਿ ਜਦੋਂ ਮੈਗਨੀਜ਼ ਦੀ ਘਾਟ ਹੁੰਦੀ ਆ ਜਾਂ ਫਿਰ ਯੂਰੀਏ ਦੀ ਘਾਟ ਹੁੰਦੀ ਆ, ਆਪਣਾ ਝੰਡਾ ਜਿਹੜਾ ਸਿੱਟਾ ਹੁੰਦਾ ਉਹ ਸਹਿਜੇ ਸਹਿਜੇ ਨਿਕਲਦਾ ਅਤੇ ਉਹ ਕਈ ਵਾਰ ਨਾ ਮੈਗਨੀਜ਼ ਦੀ ਘਾਟ ਨਾਲ ਵਿੱਚ ਫਸਿਆ ਜਾਵੇ, ਟੇਢਾ ਜਿਹਾ ਹੋ ਕੇ ਫਸਿਆ ਜਿਹਾ ਰਹਿੰਦਾ, ਉਹ ਆਪਾਂ ਨੂੰ ਉੱਥੋਂ ਹੀ ਪਤਾ ਲੱਗ ਜਾਂਦਾ ਕਿ ਆਪਣੇ ਖੇਤ 'ਚ ਮੈਗਨੀਜ਼ ਦੀ ਘਾਟ ਆ। ਤਾਂ ਇੱਥੇ ਆਪਾਂ ਸਪਰੇਅ ਕਰਕੇ ਜਿਹੜੀ ਇਹਨਾਂ ਤੱਤਾਂ ਦੀ ਪੂਰਤੀ ਕਰਕੇ ਅਤੇ ਆਪਾਂ ਜਿਹੜਾ ਅੱਗੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਸਿੱਟਾ ਨਿਕਲਾ ਉਹ ਲੰਬਾ ਨਿਕਲੇ, ਉਹਦੇ 'ਚ ਕੁੰਡੀਆਂ ਅਤੇ ਦਾਣਿਆਂ ਦੀ ਗਿਣਤੀ ਵਧੇ, ਤਾਂ ਉਸ ਚੀਜ਼ ਨੂੰ ਆਪਾਂ ਵਧਾ ਸਕਦੇ, ਕਿਉਂਕਿ ਪ੍ਰੋਟੀਨ ਦੀ ਮਾਤਰਾ ਵਧੂਗੀ ਤਾਂ ਯੂਰੀਆ ਦਾ ਕੰਮ ਤਾਂ ਪ੍ਰੋਟੀਨ ਵਧਾਉਣਾ, ਤਾਂ ਪ੍ਰੋਟੀਨ ਦੀ ਮਾਤਰਾ ਵਧੂਗੀ ਤਾਂ ਉਹ ਜਿਹੜਾ ਆਪਣੇ ਜਿਹੜੇ ਦਾਣੇ ਆ ਉਹ ਮੋਟੇ ਤਾਜ਼ੇ ਹੋਣਗੇ ਅਤੇ ਅੱਗੇ ਜਾ ਕੇ ਆਪਾਂ ਨੂੰ ਇਸ ਚੀਜ਼ ਦਾ ਝਾੜ 'ਚ ਫਰਕ ਦੇਖਣ ਨੂੰ ਮਿਲੂਗਾ। ਸੋ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਕਿ ਆਪਣੇ ਇਹਨਾਂ ਦਿਨਾਂ ਦੇ ਵਿੱਚ ਕਿਸੇ ਤੱਤ ਦੀ ਘਾਟ ਨਾ ਆਵੇ। ਤਾਂ ਸਪਰੇਅ ਕਰਨ ਲੱਗਿਆਂ ਵੀ ਆਪਾਂ ਧਿਆਨ ਰੱਖਣਾ ਵੀ ਇਹ ਨਹੀਂ ਕਿ ਆਪਾਂ ਡੋਜ਼ ਵਧਾ ਚੜ੍ਹਾ ਕੇ ਪਾ ਦੇਣੀ ਅਤੇ ਬਾਅਦ ਦੇ ਵਿੱਚ ਆਪਣੇ ਝੰਡੇ ਪੱਤੇ 'ਤੇ ਕੋਈ ਸਟਰੈਸ ਆ ਜੇ ਤਾਂ ਉਹਦੇ ਨਾਲ ਆਪਾਂ ਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਵੀ ਦੇਖਣ ਨੂੰ ਮਿਲ ਸਕਦਾ। ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਵੀ ਆਪਾਂ ਇਹਨਾਂ ਦਿਨਾਂ 'ਚ ਕੋਈ ਵੀ ਸਪਰੇਅ ਕਰਨੀ ਆ, ਫੰਗੀਸਾਈਡ ਕਰਨਾ ਜਾਂ ਹੋਰ ਕੋਈ ਸਪਰੇਅ ਕਰਨੀ ਆ, ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖ ਲਿਓ। ਸੋ ਬਾਕੀ ਗੱਲ ਅੱਜ ਦੀ ਹੁਣ ਨਿਸਾਰੇ ਦੀ, ਨਿਸਾਰਾ ਇਹ ਕਿੰਨੇ ਦਿਨ 'ਤੇ ਕਰਨਾ। ਵੈਸੇ ਕਿਸਾਨ ਵੀਰ, ਜਿਹੜੀ ਤੁਸੀਂ ਆਹ ਵੈਰਾਈਟੀ ਆਪਣੇ ਸਾਹਮਣੇ ਦੇਖ ਰਹੇ, ਲਗਭਗ ਇੱਕ ਸੌ ਦੋ ਕੁ ਦਿਨ ਦੀ ਹੋ ਚੁੱਕੀ ਆ, ਯਾਨੀ ਕਿ ਸੌ ਦਿਨ ਤੋਂ ਪਲੱਸ ਦਿਨ ਦੀ ਹੋ ਚੁੱਕੀ ਆ। ਇਹਦੇ ਵਿੱਚ ਹੁਣ ਪੰਜ ਪਰਸੈਂਟ ਤੱਕ ਜਿਹੜੇ ਸਿੱਟੇ ਬਾਹਰ ਆਏ ਆ।
ਪੰਜ ਕੁ ਪਰਸੈਂਟ ਤੱਕ ਇਹਦੇ ਵਿੱਚ ਸਿੱਟੇ ਬਾਹਰ ਆਏ, ਸੱਤਰ ਪਰਸੈਂਟ ਇਹਦਾ ਯਾਨੀ ਕਿ ਗੋਭ ਫੁੱਲ ਚੁੱਕੀ ਆ, ਸਿੱਟੇ ਬਾਹਰ ਆਉਣ ਨੂੰ ਤਿਆਰ ਹੈ ਅਤੇ ਵੀਹ ਤੋਂ ਤੀਹ ਪਰਸੈਂਟ ਅਜੇ ਤੱਕ ਜਿਹੜਾ ਇਹਦੇ ਵਿੱਚ ਜਿਹੜੇ ਅਜੇ ਗੋਭ ਫੁੱਲਣੀ ਬਾਕੀ ਆ, ਯਾਨੀ ਕਿ ਤੁਸੀਂ ਦੇਖ ਹੀ ਰਹੇ ਜੇ ਅਜੇ ਗੋਭ ਕਈ ਫੁੱਲਣੀਆਂ ਵੀ ਬਾਕੀ ਆ। ਤਾਂ ਜੇਕਰ ਆਪਾਂ ਸਿੱਧਾ ਸਿੱਧਾ ਕਹੀਏ ਅੱਠ ਸੌ ਛੱਬੀ ਜਾਂ ਤਿੰਨ ਸੌ ਸਤਾਈ, ਵੈਸੇ ਹੋਰ ਕਈ ਵੈਰਾਈਟੀਆਂ ਹੋ ਸਕਦੀਆਂ, ਪਰ ਇਹ ਕਿਉਂਕਿ ਜ਼ਿਆਦਾ ਰਕਬੇ 'ਚ ਕਿਸਾਨ ਵੀਰਾਂ ਲਾਈਆਂ, ਇਹਨਾਂ ਦੀ ਆਪਾਂ ਤਾਂ ਗੱਲ ਕਰ ਰਹੇ ਹਾਂ। ਤਾਂ ਵੈਸੇ ਜੇਕਰ ਘੱਟ ਸਮੇਂ ਦੀ ਵੈਰਾਈਟੀ ਥੋੜ੍ਹੀ ਜਿਵੇਂ ਦੋ ਸੌ ਬਹੱਤਰ ਹੋ ਜਾਂਦੀ ਜਾਂ ਹੋਰ ਵੀ ਕਈ ਵੈਰਾਈਟੀਆਂ ਜਿਹੜੀਆਂ ਥੋੜ੍ਹਾ ਜਿਹਾ ਘੱਟ ਸਮਾਂ ਲੈ ਕੇ ਪੱਕਦੀਆਂ, ਇਹਨਾਂ ਨਾਲੋਂ ਪੰਜ ਤੋਂ ਸੱਤ ਦਿਨ ਦਾ ਫਰਕ ਹੁੰਦਾ। ਤਾਂ ਉੱਥੇ ਕਿਸਾਨ ਭਰਾਵੋ ਜਿਹੜਾ ਆਪਾਂ ਕਹਿ ਸਕਦੇ ਹਾਂ ਨੱਬੇ ਕੁ ਦਿਨ ਤੋਂ ਬਾਅਦ, ਜ਼ਿਆਦਾਤਰ ਨੱਬੇ ਦਿਨ ਤੋਂ ਬਾਅਦ ਜੇਕਰ ਨਿਸਾਰਾ ਕਣਕਾਂ ਲੈਂਦੀਆਂ ਤਾਂ ਆਪਣਾ ਜਿਹੜਾ ਕਹਿ ਸਕਦੇ ਹਾਂ ਵੀ ਝਾੜ ਚੰਗਾ ਦੇਣ ਦੇ ਉਹ ਯਾਨੀ ਕਿ ਸਹੀ ਸਮੇਂ 'ਤੇ ਨਿਸਾਰਾ ਕਰ ਰਹੀਆਂ ਅਤੇ ਆਪਾਂ ਨੂੰ ਝਾੜ ਚੰਗਾ ਦੇਣਗੀਆਂ। ਬਾਕੀ ਝਾੜ ਮੌਸਮ 'ਤੇ ਵੀ ਨਿਰਭਰ ਕਰਦਾ। ਬਾਕੀ ਜਿਨ੍ਹਾਂ ਕਿਸਾਨ ਵੀਰਾਂ ਨੇ ਜਿੱਦਾਂ ਪਿੱਛੇ ਆਪਾਂ ਦੱਸਿਆ ਵੀ ਜੇਕਰ ਤੁਹਾਡੀ ਕਣਕ ਨਾਲੀ ਚੜ੍ਹ ਰਹੀ ਆ, ਹੁਣ ਗਰਮੀ ਪੈ ਰਹੀ ਆ, ਉੱਥੇ ਪਾਣੀ ਦੀ ਜ਼ਰੂਰਤ ਸੀ, ਪਾਣੀ ਦਿੱਤਾ, ਜਾਂ ਫਿਰ ਜਿਹੜੀਆਂ ਯੂਰੀਆ ਦੀਆਂ ਸਪਰੇਆਂ ਕੀਤੀਆਂ, ਦੋ ਕੁ ਦੋ ਤਿੰਨ ਸਪਰੇਆਂ ਆਪਾਂ ਕਿਹਾ ਸੀ ਇੱਕ ਦੋ ਕਰ ਦਿਓ, ਉਹਨਾਂ ਨਾਲ ਫਾਇਦਾ ਦੇਖਣ ਨੂੰ ਮਿਲੂਗਾ। ਤਾਂ ਜਿੰਨਾ ਉਹ ਕੀਤੀਆਂ ਉਹਨਾਂ ਨੂੰ ਅੱਗੇ ਆਉਣ ਵਾਲੇ ਸਮੇਂ 'ਚ ਫਾਇਦਾ ਦੇਖਣ ਨੂੰ ਮਿਲੇਗਾ। ਸੋ ਵੈਸੇ ਜੇਕਰ ਆਪਾਂ ਤਿੰਨ ਸੌ ਛੱਬੀ ਤਿੰਨ ਸੌ ਸਤਾਈ ਅਤੇ ਅੱਠ ਸੌ ਛੱਬੀ ਦੇ ਨਿਸਾਰੇ ਦੀ ਗੱਲ ਕਰੀਏ ਤਾਂ ਜੇਕਰ ਸੌ ਦਿਨ ਦੇ ਨੇੜੇ ਤੇੜੇ, ਦੋ ਚਾਰ ਦਿਨ ਉੱਪਰ ਥੱਲੇ ਹੋ ਸਕਦੀ, ਜੇਕਰ ਸੌ ਕੁ ਦਿਨ ਦੇ ਨੇੜੇ ਤੇੜੇ ਤੁਹਾਡੀ ਕਣਕ ਨਿਸਾਰਾ ਕਰ ਰਹੀ ਆ ਤਾਂ ਸਮਝ ਲਓ ਕਿ ਤੁਹਾਡੀ ਕਣਕ ਬਹੁਤ ਵਧੀਆ ਝਾੜ ਵੱਲ ਨੂੰ ਜਾ ਰਹੀ ਆ। ਅਤੇ ਬਾਕੀ ਜਿਹੜਾ ਆਉਣ ਵਾਲਾ ਫਰਵਰੀ ਦਾ ਮੌਸਮ ਉਹ ਵੀ ਬਿਲਕੁਲ ਕਣਕਾਂ ਦੇ ਅਨੁਕੂਲ ਹੀ ਚੱਲ ਰਿਹਾ। ਹੁਣ ਇੱਥੇ ਕਈ ਕਿਸਾਨ ਵੀਰ ਡਰ ਜਾਂਦੇ, ਘੰਟਾ ਕੁ ਧੁੱਪ ਤੇਜ਼ ਲੱਗਦੀ ਅਤੇ ਆਖ ਦਿੰਦੇ ਹਾਏ ਗਰਮੀ, ਹਾਏ ਗਰਮੀ ਆ ਗਈ। ਉਹ ਕਿਸਾਨ ਵੀਰ ਦੋ ਚੌਂ ਘੰਟਿਆਂ ਨਾਲ ਜਿਹੜੀ ਗਰਮੀ ਪੈਣ ਨਾਲ ਕੋਈ ਫਰਕ ਨਹੀਂ ਪੈਂਦਾ, ਜ਼ਿਆਦਾਤਰ ਜਿਹੜਾ ਮੌਸਮ ਬਿਲਕੁਲ ਸਹੀ ਕਣਕਾਂ ਦੇ ਅਨੁਕੂਲ ਹੀ ਚੱਲ ਰਿਹਾ। ਤਾਂ ਫਰਵਰੀ ਦਾ ਜਿਹੜਾ ਮੌਸਮ ਆ ਲਗਭਗ ਜਿਹੜਾ ਆਪਾਂ ਦੇਖਿਆ ਵੀ ਸਹੀ ਚੱਲੇਗਾ ਕਣਕਾਂ ਦੇ, ਕੋਈ ਬਹੁਤਾ ਜ਼ਿਆਦਾ ਆਪਾਂ ਨਹੀਂ ਕਹਿ ਸਕਦੇ ਕਿ ਮੌਸਮ ਬਹੁਤ ਤੇਜ਼ ਗਰਮੀ ਧੁੱਪ ਪੈਣ ਦੇ ਆਪਣੀ ਗਰਮੀ ਪੈਣ ਦੇ ਆਪਣੀ ਆ। ਤਾਂ ਬਿਲਕੁਲ ਇਸ ਟਾਈਮ 'ਤੇ ਜਿਹੜਾ ਮੌਸਮ ਅਨੁਕੂਲ ਹੀ ਚੱਲ ਰਿਹਾ ਚੰਗੇ ਝਾੜ ਵਾਸਤੇ, ਮਹਾਰਾਜ ਕਿਰਪਾ ਕਰੇ ਤੇ ਚੰਗਾ ਝਾੜ ਆਵੇ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਅਗੇਤਾ ਪਛੇਤਾ ਨਿਸਾਰਾ ਹੁੰਦਾ, ਜਿਵੇਂ ਕਈ ਵਾਰ ਨਾਲੀ ਚੜ੍ਹ ਜਾਂਦੀਆਂ ਕਣਕਾਂ, ਉਹ ਤੁਹਾਨੂੰ ਦਿਖਾਉਣੇ ਆ ਤਾਂ ਉਹਦਾ ਫਰਕ ਕਿੰਨਾ ਜ਼ਿਆਦਾ ਉਸ ਚੀਜ਼ ਦਾ ਪੈਂਦਾ। ਜਿਵੇਂ ਕਿਸਾਨ ਭਰਾਵਾ ਤੁਸੀਂ ਦੇਖੋ ਸਿੱਟਾ, ਹੁਣ ਇਹਦੇ ਵਿੱਚ ਬੂਰ ਵੀ ਪੈ ਰਿਹਾ। ਆਹ ਦੇਖੋ ਛਿੱਟੇ ਦੀ ਤੁਸੀਂ ਲੰਬਾਈ ਦੇਖ ਸਕਦੇ। ਕਈ ਵਾਰ ਆਪਣਾ ਜਿਹੜਾ ਛਿੱਟੇ ਕਣਕਾਂ ਦੇ ਏਡੇ ਕੁ ਰਹਿ ਜਾਂਦੇ ਆ ਅਤੇ ਫਿਰ ਆਪਾਂ ਆਖ ਦਿੰਦੇ ਕਿ ਕਣਕ ਆਪਣੀ ਪੱਚੀ ਕੁਇੰਟਲ ਝਾੜ ਦੇਵੇ ਜਾਂ ਅਠਾਈ ਕੁਇੰਟਲ ਝਾੜ ਦੇਵੇ, ਅਤੇ ਏਡੇ ਛਿੱਟੇ ਨੇ ਕਦੇ ਵੀ ਆਪਣਾ ਜਿਹੜਾ ਪੱਚੀ ਕੁਇੰਟਲ, ਇਹ ਛਿੱਟਾ ਹੈਗਾ ਉੱਨੀ ਅਤੇ ਵੀਹ ਕੁਇੰਟਲ ਝਾੜ ਵਾਲਾ। ਜੇਕਰ ਐਡਾ ਕੁ ਛਿੱਟਾ ਤੁਹਾਡਾ ਕਣਕ ਦੇ ਨਿਕਲੂਗਾ ਤਾਂ ਸਮਝ ਲਓ ਕਿ ਤੁਹਾਡਾ ਉੱਨੀ ਵੀਹ ਕੁਇੰਟਲ ਤੱਕ ਝਾੜ, ਵੱਧ ਤੋਂ ਵੱਧ ਇੱਕੀ ਕੁਇੰਟਲ ਆ ਜਾਊਗਾ, ਇੱਥੇ ਕੁ ਝਾੜ ਆਉਣਾ। ਇਹ ਯਾਨੀ ਕਿ ਲੋੜ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ ਸਿੱਟਾ ਨਿਕਲਿਆ। ਹੁਣ ਆਪਾਂ ਜਿਹੜਾ ਸਹੀ ਸਮੇਂ 'ਤੇ ਸਿੱਟਾ ਨਿਕਲਿਆ ਉਹ ਤੁਹਾਨੂੰ ਦਿਖਾਉਣੇ ਤੋੜ ਕੇ ਕਿ ਉਸ ਚੀਜ਼ ਦਾ ਸਿੱਟੇ ਦਾ ਕਿੰਨਾ ਜ਼ਿਆਦਾ ਫਰਕ ਹੈ ਜਿਹੜਾ ਸਹੀ ਸਮੇਂ 'ਤੇ ਨਿਕਲੂਗਾ। ਹੁਣ ਇੱਧਰ ਦੇਖੋ, ਆਹ ਦੇਖੋ, ਥੱਲਿਓਂ ਤੁਸੀਂ ਬਰਾਬਰ ਆ, ਉੱਪਰ ਦੇਖੋ, ਯਾਨੀ ਕਿ ਅੱਧੋ ਅੱਧ ਪੈ ਗਿਆ ਨਾ ਫਰਕ। ਤੇ ਜਿੱਥੇ ਤੁਹਾਨੂੰ ਲੱਗਦਾ ਕਿ ਵੀਹ ਕੁਆਂਟਲ ਆਉਣਾ ਤੇ ਅਰਮਾਨ ਦੇ ਨਾਲ ਪੱਚੀ ਛੱਬੀ ਕੁਆਂਟਲ ਤੇ ਕਣਕ ਆਰਾਮ ਦੇ ਨਾਲ ਜਾਊਗੀ। ਬਾਕੀ ਚਲੋ ਪਰਮਾਤਮਾ ਨੇ ਜੋ ਦੇਣਾ, ਬਾਕੀ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਵੀ ਦੇਖਣਾ ਚਾਹੀਦਾ ਬਈ ਛਿੱਟਾਂ ਦੀ ਲੰਬਾਈ ਤੇ ਕੁੰਡੀਆਂ ਦੀ ਗਿਣਤੀ। ਹੁਣ ਇਹਦੇ ਵਿੱਚ ਕੁੰਡੀਆਂ ਦੀ ਗਿਣਤੀ ਵੀ ਆਪਾਂ ਨੂੰ ਮੋਟੀ ਜ਼ਿਆਦਾ ਲੱਗ ਰਹੀ ਆ, ਤਾਂ ਛਿੱਟੇ ਦੀ ਲੰਬਾਈ ਵੀ ਅੱਧੋ ਅੱਧ ਫਰਕ ਨਜ਼ਰ ਆ ਰਿਹਾ। ਤਾਂ ਇਹ ਚੀਜ਼ਾਂ ਕਾਫੀ ਜ਼ਿਆਦਾ ਡਿਪੈਂਡ ਕਰਦਾ ਵੀ ਆਪਣਾ ਝਾੜ ਕਿੰਨਾ ਰਹੂਗਾ। ਆਪਾਂ ਕਈ ਵਾਰ ਸੋਚ ਲੈਂਦੇ ਵੀ ਇਕੱਲਾ ਮੌਸਮ ਮੌਸਮ, ਜੇ ਆਪਾਂ ਖਾਦ ਖੁਰਾਕ ਨਾ ਪਾਵਾਂਗੇ ਤਾਂ ਇਕੱਲੇ ਮੌਸਮ ਨੂੰ ਕੀ ਕਰਾਂਗੇ। ਮੌਸਮ ਕਿਸਾਨ ਭਰਾਵੋ ਆਪਦੀ ਥਾਂ 'ਤੇ, ਪਰ ਖਾਦ ਖੁਰਾਕ ਆਪਦੀ ਥਾਂ 'ਤੇ। ਹੁਣ।